ਹੋ ਸੱਚ ਹੱਕ ਤੇ ਇੱਥੇ ਨਹੀਂ ਕੋਈ ਖੜਦਾ, ਹੋਇਆ ਫਿਰਦਾ ਹੈ ਕੂੜ ਪ੍ਰਧਾਨ ਮੀਆਂ। ਅੰਨੀ ਪੀਂਦੀ ਤੇ ਕੁੱਤਾ ਹੈ ਚੱਟੀ ਜਾਂਦਾ, ਤਕੜੇ ਮਾੜਿਆਂ ਦਾ ਹੱਕ ਖਾਣ ਮੀਆਂ। ਰਾਖੀ ਵਾੜ ਹੁਣ ਖੇਤ ਦੀ ਨਹੀਂ ਕਰਦੀ, ਸਭ ਤੋਂ ਵੱਧ ਇਹ ਕਰੇ ਨੁਕਸਾਨ ਮੀਆਂ। ਰਾਜੇ ਸ਼ੀਹ ਮੁਕੱਦਮ ਬਣੇ ਕੁੱਤੇ, ਹੋ ਰਾਜੇ ਸ਼ੀਹ ਮੁਕੱਦਮ ਬਣੇ ਕੁੱਤੇ, ਸੁਖਦੀਪ ਗੁਰੂਆਂ ਦਾ ਸੱਚ ਫੁਰਮਾਨ ਮੀਆਂ। ਸੁਖਦੀਪ ਗੁਰੂਆਂ ਦਾ ਸੱਚ ਫੁਰਮਾਨ ਮੀਆਂ।